ਆਪਣਾ ਗੇਟ ਬੰਦ ਕਰਨ ਜੋਗੀ ਟਾਈਮ ਨਹੀਂ ਹੈਗਾ ਵੀ ਇੰਨਾ ਕੁ ਟਾਈਮ ਨਹੀਂ ਹੈਗਾ ਵੀ ਗੇਟ ਬੰਦ ਕਰ ਲਈਏ। ਅਸੀਂ ਭੱਜ ਕੇ ਦਬਾ ਦਬ ਆਪਣੇ ਕੋਠੇ ਚੜ੍ਹੇ ਹਾਂ। ਗੇਟ ਬੰਦ ਕਰਨ ਤੋਂ ਪਹਿਲਾਂ ਹੀ ਉੱਥੋਂ ਘੱਟੋ ਘੱਟ 40, 50, ਮੇਰੇ ਖਿਆਲ 60 ਕੁ ਮੁੰਡੇ ਹੋਣੇ, ਸਾਰੇ ਮੋਟਰਸਾਈਕਲ ਲੈ ਕੇ ਮਿੰਟੋ ਮਿੰਟ ਸਾਡੇ ਤੇ ਚੜ੍ਹਾਈ ਕਰ ਗਏ। ਭਾਬੀ ਮੇਰੀ ਵੱਡੀ ਨੇ ਉਦੋਂ ਗੇਟ ਬੰਦ ਕਰ ਲਿਆ। ਉਹਨੇ ਲੈ ਵੀ ਇੰਨੀਆਂ ਕੁ ਲੱਤਾਂ ਮਾਰੀਆਂ ਗੇਟ ਨੂੰ, ਉਦੋਂ ਬਲੈਕਮੇਲਿੰਗ ਕਰਨ ਦੀ ਕੋਸ਼ਿਸ਼ ਕਰਨ ਡਿਆ ਵੀ ਉਹਨੂੰ ਅੰਦਰ ਆਉਣ ਦੇ। ਇਸੇ ਚੀਜ਼ ਤੋਂ ਅਸੀਂ ਨਿਰਾਸ਼ ਹਾਂ ਕਿ ਪੁਲਿਸ ਪ੍ਰਸ਼ਾਸਨ ਹਜੇ ਤੱਕ ਸੁੱਤਾ ਪਿਆ ਵਾ। 1 ਰੁਪਈਏ ਦੀ ਕਾਰਵਾਈ ਤੱਕ ਨਹੀਂ ਹੋਈ।
ਤਸਵੀਰਾਂ ਸਾਹਮਣੇ ਆ ਰਹੀਆਂ ਨੇ ਅੰਮ੍ਰਿਤਸਰ ਦੇ ਕੋਟ ਖਾਲਸਾ ਇਲਾਕੇ ਤੋਂ, ਜਿੱਥੇ ਕਿ ਦੇਰ ਰਾਤ ਕੁਝ ਨੌਜਵਾਨਾਂ ਦੇ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ, ਇੱਕ ਘਰ ਦੇ ਉੱਤੇ ਹਮਲਾ ਕੀਤਾ ਗਿਆ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਨੌਜਵਾਨਾਂ ਦੇ ਵੱਲੋਂ ਘਰ ਦੇ ਉੱਤੇ ਇੱਟਾਂ ਰੋੜੇ ਚਲਾਏ ਗਏ, ਘਰ ਦੀ ਭੰਨਤੋੜ ਜਿਹੜੀ ਆ ਉਹ ਕੀਤੀ ਗਈ ਔਰ ਨਾਲ ਹੀ ਘਰ ਦੇ ਅੰਦਰ ਲੱਗੇ ਮੋਟਰਸਾਈਕਲ ਨੂੰ ਬਾਹਰ ਕੱਢ ਕੇ ਘਰ ਦੇ ਬੂਹੇ ਦੇ ਅੱਗੇ ਹੀ ਅੱਗ ਲਗਾ ਦਿੱਤੀ ਗਈ। ਤਾਂ ਵੇਖ ਸਕਦੇ ਹੋ ਇਹਨਾਂ ਨੌਜਵਾਨਾਂ ਦੇ ਵੱਲੋਂ ਰੱਜ ਕੇ ਗੁੰਡਾਗਰਦੀ ਜਿਹੜੀ ਉਹ ਕੀਤੀ ਗਈ, ਘਰ ਦੀ ਭੰਨਤੋੜ ਕੀਤੀ ਗਈ ਔਰ ਪਰਿਵਾਰਕ ਮੈਂਬਰਾਂ ਦੇ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੇ ਘਰ ਦੀ ਇੱਕ ਔਰਤ ਦੇ ਨਾਲ ਗਲੀ 'ਚ ਰਹਿਣ ਵਾਲਾ ਇੱਕ ਨੌਜਵਾਨ ਛੇੜਛਾੜ ਕਰਦਾ ਸੀ। ਨੌਜਵਾਨ ਉਸ ਨੂੰ ਤੰਗ ਕਰਦਾ ਸੀ। ਤਾਂ ਲੰਬੇ ਸਮੇਂ ਤੋਂ ਨੌਜਵਾਨ ਉਸ ਔਰਤ ਦੇ ਪਿੱਛੇ ਪਿਆ ਹੋਇਆ ਸੀ ਔਰ ਉਸ ਔਰਤ ਨੂੰ ਆਉਣ ਜਾਣ ਲੱਗੇ ਤੰਗ ਪਰੇਸ਼ਾਨ ਕਰਦਾ ਸੀ, ਜਿਸ ਦੇ ਵਿਰੋਧ ਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਵੱਲੋਂ ਉਸ ਨੂੰ ਡੱਕਿਆ ਗਿਆ, ਪਰ ਫਿਰ ਵੀ ਉਹ ਬਾਜ਼ ਨਹੀਂ ਆਇਆ। ਤਾਂ ਪਰਿਵਾਰ ਦੇ ਵੱਲੋਂ ਇਸ ਦੀ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਗਈ, ਪਰ ਪੁਲਿਸ ਦੇ ਵੱਲੋਂ ਜਿਹੜੀ ਕਾਰਵਾਈ ਹੈ ਉਹ ਨਹੀਂ ਕੀਤੀ ਗਈ, ਉਸ ਨੂੰ ਨਹੀਂ ਫੜਿਆ ਗਿਆ। ਤਾਂ ਉੱਥੇ ਹੀ ਪੁਲਿਸ ਦੇ ਉੱਤੇ ਵੱਡੇ ਇਲਜ਼ਾਮ ਲੱਗੇ ਨੇ ਕਿ 2 ਮਹੀਨੇ ਪਹਿਲਾਂ ਹੀ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਸੀ, ਪਰ ਪੁਲਿਸ ਦੇ ਵੱਲੋਂ ਜਿਹੜੀ ਕਾਰਵਾਈ ਹੈ ਉਹ ਨਹੀਂ ਕੀਤੀ ਗਈ। ਤਾਂ ਦੇਰ ਰਾਤ ਉਸ ਨੌਜਵਾਨ ਅਤੇ ਉਸ ਦੇ ਸਾਥੀਆਂ ਦੇ ਵੱਲੋਂ ਘਰ ਦੇ ਉੱਤੇ ਹਮਲਾ ਕਰ ਦਿੱਤਾ ਗਿਆ, ਘਰ ਦੀ ਭੰਨਤੋੜ ਕੀਤੀ ਗਈ ਔਰ ਘਰ ਦੇ ਅੰਦਰ ਲੱਗੇ ਮੋਟਰਸਾਈਕਲਾਂ ਨੂੰ ਅੱਗ ਲਗਾ ਦਿੱਤੀ ਗਈ। ਤਾਂ ਪਰਿਵਾਰ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਕਰੀਬ 2 ਘੰਟੇ ਤੱਕ ਇਹਨਾਂ ਨੌਜਵਾਨਾਂ ਦੇ ਵੱਲੋਂ ਘਰ ਦੇ ਉੱਤੇ ਇੱਟਾਂ ਰੋੜੇ ਚਲਾਏ ਗਏ, ਘਰ ਦੇ ਉੱਤੇ ਹਮਲਾ ਕੀਤਾ ਗਿਆ। ਤਾਂ ਇਸ ਵਿਚਕਾਰ ਪੁਲਿਸ ਨੂੰ ਕਈ ਵਾਰ ਫੋਨ ਕੀਤਾ ਗਿਆ ਕਿ ਸਾਡੇ ਉੱਤੇ ਹਮਲਾ ਹੋਇਆ, ਸਾਡੀ ਜਾਨ ਬਚਾਈ ਜਾਵੇ, ਸਾਨੂੰ ਬਚਾਇਆ ਜਾਵੇ, ਪਰ ਫਿਰ ਵੀ ਪੁਲਿਸ ਦੇ ਵੱਲੋਂ ਮੌਕੇ ਦੇ ਉੱਤੇ ਕੋਈ ਵੀ ਕਾਰਵਾਈ ਜਿਹੜੀ ਉਹ ਨਹੀਂ ਕੀਤੀ ਗਈ। ਤਾਂ ਜਦ ਇਹ ਨੌਜਵਾਨ ਭੰਨਤੋੜ ਕਰਕੇ ਇੱਥੋਂ ਚਲੇ ਗਏ, ਉਸ ਤੋਂ ਬਾਅਦ ਪੁਲਿਸ ਪਹੁੰਚੀ। ਤਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਘਰ ਦੀ ਜਿਹੜੀ ਭੰਨਤੋੜ ਹੈ ਇਹਨਾਂ ਨੌਜਵਾਨਾਂ ਦੇ ਵੱਲੋਂ ਕੀਤੀ ਗਈ ਹੈ। ਤਾਂ ਮੌਕੇ ਦੇ ਉੱਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਲੁੱਕ ਕੇ ਆਪਣੀ ਜਾਨ ਬਚਾਈ ਗਈ। ਫਿਲਹਾਲ ਪੁਲਿਸ ਦੇ ਵੱਲੋਂ ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਹੈ। ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਭੰਨਤੋੜ ਕਰਨ ਵਾਲੇ 2 ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਔਰ ਬਾਕੀ ਨੌਜਵਾਨਾਂ ਦੀ ਭਾਲ ਕੀਤੀ ਜਾ ਰਹੀ ਹੈ। ਤਾਂ ਇਸ ਮਾਮਲੇ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਗੱਲ ਮੇਰੀ ਵਾਈਫ ਤੋਂ ਹੋਈ ਸੀ। ਇਹ ਮੁੰਡਾ ਟੌਰਚਰ ਕਰਦਾ ਮੇਰੀ ਵਾਈਫ ਨੂੰ ਅਤੇ ਆਪਾਂ ਇੱਕ ਵਾਰੀ ਉਹਦੇ ਘਰ ਜਾ ਕੇ ਸਮਝਾ ਕੇ ਵੀ ਆਏ ਹਾਂ ਉਹਦੇ ਪਿਓ ਨੂੰ ਕਿ ਆਪਣੇ ਮੁੰਡੇ ਨੂੰ ਡੱਕ ਲਓ, ਅਤੇ ਬਾਕੀ ਜੋ ਵੀ ਅਸੀਂ ਆਪਣੀ ਨਾਲ ਦੀ ਨੂੰ ਮੈਂ ਵੀ ਡੱਕਿਆ ਸੀ। ਇੱਧਰੋਂ ਫਿਰ ਆਪਾਂ ਦੂਜੇ ਘਰ ਚਲੇ ਗਏ ਕਿ ਕੱਲ੍ਹ ਨੂੰ ਫੇਰ ਝਗੜਾ ਹੋਣਾ ਵਾ, ਇਹ ਕੰਮ ਨਾ ਹੋਵੇ। ਪਰ ਉਹ ਮੁੰਡਾ ਫੇਰ ਆ ਕੇ ਵਾਈਫ ਨੂੰ ਟੌਰਚਰ ਕਰਦਾ ਸੀ। ਉੱਧਰ ਦੂਸਰੇ ਘਰ ਵੀ ਜਾਂਦਾ ਸੀ, ਉੱਧਰ ਜਾ ਕੇ ਟੌਰਚਰ ਕਰਦਾ ਸੀ। ਇਸ ਕਰਕੇ ਫਿਰ ਅਸੀਂ ਇਹਨਾਂ ਨੂੰ ਬੜਾ ਸਮਝਾਇਆ। ਅਸੀਂ ਰਿਪੋਰਟ ਵੀ ਦੇ ਗਏ, 2 ਮਹੀਨੇ ਤੋਂ ਰਿਪੋਰਟ ਦਿੱਤੀ ਆਪਾਂ ਥਾਣੇ, ਉਹਦੀ ਕੋਈ ਕਾਰਵਾਈ ਨਹੀਂ ਹੋਈ। ਮੇਰੇ ਨਾਲ ਦੀ ਉੱਥੇ ਬਿਆਨ ਵੀ ਦੇ ਕੇ ਆਈ ਸੀ ਥਾਣੇ ਕੋਟ ਖਾਲਸਾ ਚੌਂਕੀ ਵਿੱਚ, ਪਰ ਉਹਨਾਂ ਕੋਈ ਕਾਰਵਾਈ ਨਹੀਂ ਕੀਤੀ ਮੁੰਡੇ 'ਤੇ। ਉਹਨਾਂ ਨੂੰ ਆਖਿਆ ਕਿ ਮੁੰਡਾ ਫੜੋ ਤੁਸੀਂ, ਪਰ ਉਹਨਾਂ ਨੇ ਮੁੰਡਾ, ਉਹ ਕਹਿੰਦੇ, ਉਹਦਾ ਪਿਓ ਕਹਿੰਦਾ ਮੁੰਡਾ ਘਰ ਨਹੀਂ ਆ, ਅਤੇ ਉਹਨਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ।
ਜਾਂ ਕਿਸੇ ਨੂੰ ਚੁੱਕ ਕੇ ਲਿਆਉਣ, ਉਹਦੇ ਭਰਾ ਨੂੰ ਚੁੱਕਣ, ਉਹਦੇ ਪਿਓ ਨੂੰ ਚੁੱਕਣ, ਇਹ ਤੇ ਉਹਨਾਂ ਦੀ ਜ਼ਿੰਮੇਵਾਰੀ ਨਾ ਪੇਸ਼ ਕਰਨ। ਉਹ ਅੱਗੋਂ ਕਹਿੰਦੇ ਅਸੀਂ ਬੇਦਖਲ ਕੀਤਾ, ਤੇ ਬੇਦਖਲ ਕੀਤਾ ਫਿਰ ਘਰੇ ਕੀ ਕਰਨ ਆਉਂਦਾ ਸੀ ਉਹ?
ਪਰਸੋਂ ਕੀ ਗੱਲ ਹੋਈ ਫਿਰ ਰਾਤੀ ਤੁਹਾਡੀ?
ਪਰਸੋਂ ਇਹੋ ਗੱਲ ਹੋਈ ਕਿ ਮੇਰਾ ਬ੍ਰਦਰ ਇੱਧਰ ਸੀ ਛੋਟੇ, ਮੈਂ ਤਾਂ ਚਲੋ ਦੂਜੇ ਘਰ ਸੀ, ਤੇ ਇਹਨਾਂ ਨੇ ਇਹੋ ਮੁੰਡਾ ਅੱਗੇ ਦੇ ਅੰਦਰ ਵੜਿਆ ਨਾ ਤਾਏ ਵੱਲ, ਤੇ ਇਹਨਾਂ ਨੇ ਇਹੋ ਆਖਿਆ ਕਿ ਸਾਨੂੰ ਮੁੰਡਾ ਦਿਖਾ ਦਿਓ, ਅਸੀਂ ਉਹਨੂੰ ਮਿਲਣਾ ਵਾ। ਤੇ ਇਹਦਾ ਤਾਇਆ ਇਹਨਾਂ ਨਾਲ ਬਦਤਮੀਜ਼ੀ ਕਰਨ ਡਿਆ ਪਿਆ, ਤੁਸੀਂ ਕੌਣ ਹੁੰਦੇ ਸਾਡੇ ਘਰ ਆ ਕੇ ਪੁੱਛਣ ਵਾਲੇ ਕਿ ਅਸੀਂ ਮੁੰਡਾ ਦਈਏ ਨਾ ਦਈਏ, ਤੁਹਾਡੇ ਘਰ ਆਉਣ ਵਾਲੇ ਕਿਹੜੇ ਜੀ? ਉਹਦੇ ਜਿਹੜਾ ਤਾਇਆ ਉਹਨੇ ਸ਼ਰਾਬ ਵੀ ਪੀਤੀ। ਫਿਰ ਉਹਨਾਂ ਨਾਲ ਤੂੰ ਮੈਂ ਹੋਈ ਇਹਨਾਂ ਨਾਲ, ਭਰਾ ਸਾਡੇ ਨੂੰ ਗਾਲਾਂ ਗੁਲਾਂ ਕੱਢੀਆਂ। ਤੇ ਫਿਰ ਅਸੀਂ ਚੁੱਪ ਕਰਕੇ ਮੈਨੂੰ ਫੋਨ ਕੀਤਾ ਇਹਨਾਂ ਨੇ, ਅਸੀਂ ਵੀ ਆਏ ਇੱਥੇ ਮੌਜੂਦ, ਤੇ ਇਹਨਾਂ ਨੇ ਫਿਰ ਫੋਨ ਕੀਤਾ। ਫਿਰ ਅਸੀਂ ਆਖਿਆ ਚੁੱਪ ਕਰੋ, ਕੋਈ ਗੱਲ ਨਹੀਂ, ਤੁਸੀਂ ਨਹੀਂ ਮੁੰਡਾ ਦੇਣਾ। ਫਿਰ ਅਸੀਂ ਚੌਂਕੀ ਚਲੇ ਗਏ। ਉੱਥੇ ਜਾ ਕੇ ਅਸੀਂ ਉਹਨਾਂ ਨੂੰ ਕਹਿ ਗਏ, ਭਾਜੀ ਸਾਡੀ 2 ਮਹੀਨਿਆਂ ਦਾ ਦਰਖਾਸਤ ਦਿੱਤੀ ਸੀ, ਤਾਂ ਸਾਡੀ ਉਹ ਦਰਖਾਸਤ 'ਤੇ ਤੁਸੀਂ ਕੋਈ ਕਾਰਵਾਈ ਕਿਉਂ ਨਹੀਂ ਕੀਤੀ? ਉਹ ਫੇਰ ਮੁੰਡੇ ਆਏ ਆ ਇੱਥੇ, ਸ਼ਰੇਆਮ ਘੁੰਮਦਾ ਮੁੰਡਾ, ਤੁਸੀਂ ਕਾਰਵਾਈ ਕਿਉਂ ਨਹੀਂ ਕੀਤੀ? ਉਹ ਬੰਦੇ ਨੇ ਚੁੱਕਿਆ ਕਿਉਂ ਨਹੀਂ ਆ? ਤੇ ਉਹ ਕਹਿੰਦੇ ਕੋਈ ਨਹੀਂ, ਹੁਣ ਹੈ ਨਹੀਂ ਕੋਈ, ਅਸੀਂ ਸਵੇਰੇ ਦੱਸਾਂਗੇ ਤੁਹਾਨੂੰ। ਉਹਨਾਂ ਕੋਈ ਕਾਰਵਾਈ ਕੋਈ ਨਹੀਂ ਆਇਆ ਪੁਲਿਸ ਵਾਲਾ ਨਾ ਉਹਨਾਂ ਕੋਲ। ਤੇ ਮੁੜ ਕੇ ਅਸੀਂ ਘਰੇ ਆਏ ਹਾਂ, ਘਰੇ ਆਏ ਹਾਂ ਜੇ ਅਸੀਂ ਘਰੇ ਪਹੁੰਚੇ ਹੀ ਹਾਂ, ਆਪਣਾ ਗੇਟ 'ਚ ਖਲੋਤੇ ਹਾਂ, ਇੰਨੇ ਨੂੰ ਮੁੰਡੇ ਉੱਧਰੋਂ 20-25 ਮੋਟਰਸਾਈਕਲ ਆ ਗਏ। ਮੁੰਡੇ ਦਾਤਰ ਨਾਲ ਪੂਰਾ ਭਰਿਆ ਸੀ ਉਹਨਾਂ, ਤੋੜਾ ਵੱਟੇ ਸਭ ਕੁਝ ਭਰਿਆ ਸੀ। ਤੇ ਅਸੀਂ ਇਹ ਬੂਹਾ ਮਾੜਾ ਮੋਟਾ ਮਾਰ ਕੇ ਅਸੀਂ ਆਪਣੇ ਬੱਚੇ ਲੈ ਕੇ ਅਸੀਂ ਫਟਾਫਟ ਤੀਸਰੀ ਮੰਜ਼ਿਲ 'ਤੇ ਜਾ ਕੇ ਆਪਣਾ ਬਚਾਅ ਕੀਤਾ। ਤੇ ਮੁੜ ਕੇ ਦਾਤਰ ਮਾਰਨ ਡਿਆ ਪਏ ਬੂਹਿਆਂ ਨੂੰ, ਬੜੇ ਦਾਤਰ ਮਾਰੇ ਉਹਨਾਂ ਨੇ। ਅਸੀਂ ਬਚਾਅ ਕਰਕੇ ਆਪਣਾ ਉੱਤੇ ਚੱਲ ਗਏ ਤੀਸਰੀ ਮੰਜ਼ਿਲ 'ਤੇ। ਬੱਚੇ ਸੀ ਮੇਰੇ ਭਰਾ ਦੇ, ਛੋਟੇ ਬੱਚੇ ਸੀ ਦੋ, ਨਾਲ ਇਹਦੀ ਵਾਈਫ ਸੀ, ਨਾਲ ਮੰਮੀ ਮੇਰੀ ਵੀ ਸੀ।
ਨੁਕਸਾਨ ਕੀ ਹੋਇਆ?
ਨੁਕਸਾਨ ਮੈਂ ਨਾ ਦੋ ਮੋਟਰਸਾਈਕਲ ਸੀ, ਉਹਨਾਂ ਨੂੰ ਅੱਗ ਲਾ ਗਏ, ਮਸ਼ੀਨ ਭੰਨਤੀ।
ਮਸ਼ੀਨ ਬੰਦ,
ਤੇ ਤੁਹਾਨੂੰ ਪਤਾ ਉੱਤੇ ਤੁਸੀਂ ਵੇਖਿਆ ਕਿ ਉਹਨਾਂ ਪੂਰਾ ਪੱਥਰ ਰੋੜਾ ਚਲਾਇਆ, ਕੋਈ ਸਾਡਾ ਕੋਠੇ ਦਾ ਸ਼ੀਸ਼ਾ ਕੋਈ ਨਹੀਂ ਬਚਿਆ, ਬਹੁਤ ਨੁਕਸਾਨ ਕੀਤਾ।
ਕੋਠੀ ਦਾ ਸ਼ੀਸ਼ਾ
ਪੁਲਿਸ ਆਈ ਮੌਕੇ ਤੇ?
ਕੋਈ ਪੁਲਿਸ ਨਹੀਂ ਆਈ। ਅਸੀਂ ਇੰਨੇ ਫੋਨ ਕੀਤੇ, ਪੁਲਿਸ ਜਦੋਂ ਆਈ ਜਦੋਂ ਸਭ ਕੁਝ ਖਤਮ ਹੋ ਗਿਆ ਕੰਮ। ਇਹ 10 ਵਜੇ ਲੜਾਈ 10:30 ਚਾਲੂ ਹੋਈ, ਇਹ 11, 11:30 ਵਜੇ ਤੱਕ, 12 ਤੱਕ ਲੜਾਈ ਹੋਈ। ਉਸ ਤੋਂ ਬਾਅਦ ਪੁਲਿਸ ਆਈ ਜਾ ਕੇ 1 ਵਜੇ।
ਉਹ ਵੀ 112।
ਕਿਸੇ ਨੇ 112 'ਤੇ ਫੋਨ ਕੀਤਾ, ਕਿਸੇ ਨੇ ਚੁੱਕਿਆ ਹੀ ਨਹੀਂ, ਕੋਈ ਆਇਆ ਹੀ ਨਹੀਂ। ਜਦੋਂ ਸਾਰਾ ਕੋਈ ਕੰਮ ਖਤਮ ਹੋ ਗਿਆ, ਸਾਰੇ ਮੁੰਡੇ ਮਾਂਡੇ ਫਰਾਰ ਹੋ ਗਏ, ਇੱਥੋਂ ਨਿਕਲ ਗਏ, ਤੇ ਮੁੜ ਕੇ ਪੁਲਿਸ ਆ ਕੇ ਵੇਖਣ ਡਿਆ ਵੀ ਇਹ ਕੀ ਹੋਇਆ।
ਹੁਣ ਕੀ ਮੰਗ ਕੀ ਤੁਹਾਡੀ, ਕੀ ਇਨਸਾਫ ਹੋਣਾ?
ਮੰਗ ਇਹ ਇਹਨਾਂ 'ਤੇ ਕੇਸ ਹੋਣਾ ਚਾਹੀਦਾ ਬੰਦਿਆਂ 'ਤੇ, ਜਿਹੜਾ ਮੇਨ ਸ਼ੰਕਰ ਆ, ਫਤਿਹ ਦਾ ਮੁੰਡਾ ਜਿਹੜਾ, ਇਹ 'ਤੇ ਕੇਸ ਹੋਣਾ ਚਾਹੀਦਾ। ਇੰਨੇ ਮੁੰਡੇ ਬੁਲਾਏ ਨੇ, ਦੂਸਰੀ ਵਾਰ ਹੱਲਾ ਕੀਤਾ ਵਾ, ਪਹਿਲੀ ਵਾਰ।
ਦੂਜੀ ਵਾਰ ਹੱਲਾ।
ਗਾਂਹ ਵੀ ਖਤਰਾ ਤੁਹਾਨੂੰ?
ਹਾਂਜੀ,
ਗਾਂਹ ਵੀ ਖਤਰਾ।
ਖਤਰਾ ਸਾਨੂੰ ਬਹੁਤ ਖਤਰਾ ਵਾ।
ਹੂੰ।
ਜਿੰਨੇ ਮੁੰਡੇ ਆਏ, ਕੱਲ੍ਹ ਨੂੰ ਸਾਡਾ ਨੁਕਸਾਨ ਹੋ ਜਾਂਦਾ ਕੋਈ, ਅਸੀਂ ਫਿਰ ਵੀ ਬਚ ਗਏ ਤੀਸਰੀ ਮੰਜ਼ਿਲ ਜਾ ਕੇ, ਸਾਡੇ ਬੱਚਿਆਂ ਦਾ ਨੁਕਸਾਨ ਹੋ ਜਾਂਦਾ, ਇਹਨੂੰ ਮੇਰੇ ਭਰਾ ਦੀ ਵਾਈਫ ਦਾ ਨੁਕਸਾਨ ਹੋ ਜਾਂਦਾ, ਤੇ ਕਿੰਨੇ ਭਰਨਾ ਸੀ? ਨਿੱਕੇ ਨਿੱਕੇ ਬੱਚੇ ਸੀ।
ਹੁਣ ਤੁਸੀਂ ਆਪਣੇ ਘਰ ਰਹਿ ਰਹੇ ਕਿਤੇ ਹੋਰ ਜਗ੍ਹਾ ਤੇ ਰਹਿ ਰਹੇ ਹੋ?
ਇਹ ਆਪਣੇ ਘਰ ਉਧਰ ਪੁਰਾਣੇ ਘਰ ਮੈਂ ਰਹਿ ਰਿਹਾ ਵਾਂ, ਇੱਧਰ ਮੇਰਾ ਬ੍ਰਦਰ ਹੁਣ ਰਹਿੰਦਾ ਵਾ।
ਆਪਣੇ ਘਰ।
ਗੱਲ ਤਾਂ ਤੁਹਾਨੂੰ ਤਕਰੀਬਨ ਅੱਧੀ ਤੇ ਪਤਾ ਲੱਗ ਹੀ ਚੁੱਕੀ ਹੈ ਜੋ ਕੁਛ ਹੋਇਆ ਵੀ ਇਹ ਪਰੇਸ਼ਾਨ ਕਰਦਾ ਸੀਗਾ। ਉਸ ਤੋਂ ਬਾਅਦ ਜਦੋਂ ਮੁੰਡਾ ਆਇਆ, ਅਸੀਂ ਉਹਨੂੰ ਕਿਹਾ ਵਾ ਕਿ ਬਾਹਰ ਕੱਢੋ ਵੀ ਇਹ ਪੇਸ਼ ਨਹੀਂ ਹੋਣ ਡਿਆ, ਅਸੀਂ ਇਹਨੂੰ ਚੌਂਕੀ ਲੈ ਕੇ ਜਾਣਾ। ਉਹ ਕਹਿੰਦੇ ਅਸੀਂ ਨਹੀਂ ਬਾਹਰ ਕੱਢਣਾ। ਉਤੋਂ ਮੁੰਡੇ ਦੇ ਤਾਏ ਨੇ ਸ਼ਰਾਬ ਪੀਤੀ ਸੀ ਅਤੇ ਉਹ ਕਹਿੰਦਾ ਅਸੀਂ ਨਹੀਂ ਬਾਹਰ ਕੱਢਣਾ, ਕਰ ਲਓ ਜੋ ਕਰਨਾ। ਅਤੇ ਤੂੰ ਤੂੰ ਮੈਂ ਮੈਂ ਹੋਈ, ਉਹਨੇ ਗਾਲੀ ਗਲੋਚ ਕੀਤਾ ਬਹੁਤ ਜ਼ਿਆਦਾ। ਉਹ ਮੈਨੂੰ ਵੀ ਗਾੜੀਆਂ ਗਾਲੀ ਗਲੋਚ ਕਰਕੇ ਕਹਿੰਦਾ ਤੂੰ ਸ਼ਰਾਬ ਪੀਤੀ।
ਮੈਂ ਸਿੰਘ ਸਜਿਆ ਵਾਂ ਅਤੇ ਮੈਨੂੰ ਇੰਨੀ ਗੱਲ ਉਹਨੇ ਕਹਿ ਦਿੱਤੀ ਕਿ ਤੂੰ ਸ਼ਰਾਬ ਪੀਤੀ ਆ, ਤੂੰ ਨਹੀਂ ਪੀਤੀ। ਮੈਂ ਕਿਹਾ ਮੇਰੇ ਨਾਲ ਸ਼ਰਾਬ ਪੀ ਕੇ ਗੱਲ ਨਹੀਂ ਕਰਨੀ, ਸੋਫੀ ਗੱਲ ਕਰਿਓ। ਇੱਥੋਂ ਤੱਕ ਗੱਲ ਹੋਈ ਆ। ਫਿਰ ਕੀ ਹੋਇਆ ਵਾ, ਫਿਰ ਅਸੀਂ ਚੌਂਕੀ ਚਲੇ ਗਏ ਹਾਂ। ਚੌਂਕੀ ਜਾ ਕੇ ਦੱਸ ਕੇ ਆਏ ਹਾਂ ਵੀ ਜਿਹੜੀ ਰਿਪੋਰਟ ਤੁਹਾਨੂੰ ਦਿੱਤੀ ਉਹ 'ਤੇ ਕੋਈ ਕਾਰਵਾਈ ਨਹੀਂ ਹੋਈ, ਸਾਡੇ 'ਤੇ ਫਿਰ ਹਮਲਾ ਕਰਨ ਦੀ ਕੋਸ਼ਿਸ਼ ਕਰਨ ਡਏ ਆ। ਉਸ ਤੋਂ ਬਾਅਦ ਕੀ ਹੋਇਆ, ਚੌਂਕੀ ਤੋਂ ਅਸੀਂ ਵਾਪਸ ਆਏ ਹਾਂ। ਵਾਪਸ ਆਉਂਦਿਆਂ ਸਾਰ ਹੀ ਆਪਾਂ ਗੇਟ 'ਤੇ ਪਹੁੰਚੇ ਹਾਂ, ਪੂਰਾ ਪਰਿਵਾਰ। ਪਹੁੰਚਣ ਤੋਂ ਬਾਅਦ ਹੀ ਅਜੇ ਗੇਟ ਅਸੀਂ ਬੰਦ ਵੀ ਨਹੀਂ ਕੀਤਾ। ਗੇਟ ਬੰਦ ਕਰਨ ਤੋਂ ਪਹਿਲਾਂ ਹੀ ਉੱਥੋਂ ਘੱਟੋ ਘੱਟ 40, 50, ਮੇਰੇ ਖਿਆਲ ਨਾਲ 60 ਕੁ ਮੁੰਡੇ ਹੋਣੇ, ਸਾਰੇ ਮੋਟਰਸਾਈਕਲ ਲੈ ਕੇ ਮਿੰਟੋ ਮਿੰਟ ਸਾਡੇ 'ਤੇ ਚੜ੍ਹਾਈ ਕਰ ਗਏ। ਸਾਡੇ ਕੋਲ ਆਪਣਾ ਗੇਟ ਬੰਦ ਕਰਨ ਜੋਗੀ ਟਾਈਮ ਨਹੀਂ ਹੈਗਾ ਵੀ ਇੰਨਾ ਕੁ ਟਾਈਮ ਨਹੀਂ ਹੈਗਾ ਵੀ ਗੇਟ ਬੰਦ ਕਰ ਲਈਏ। ਅਸੀਂ ਭੱਜ ਕੇ ਦਬਾ ਦਬ ਆਪਣੇ ਕੋਠੇ ਚੜ੍ਹੇ ਹਾਂ, ਆਪਣੇ ਬੱਚੇ ਲੈ ਕੇ, ਫੈਮਿਲੀ ਨੂੰ ਲੈ ਕੇ, ਵੀ ਅਸੀਂ ਬਚ ਜਾਈਏ। ਗੇਟ ਅਸੀਂ ਕੁੰਡਾ ਹੀ ਲੱਗਾ ਵਾ ਅਤੇ ਉਹਨਾਂ ਨੇ ਇੰਨੀ ਕੁ ਵਾਰਦਾਤ ਕੀਤੀ ਹੈ ਵੀ ਕੁੰਡਾ ਤੱਕ ਟੁੱਟ ਗਿਆ, ਵਿੰਗਾ ਹੋ ਗਿਆ। ਮੋਟਰਸਾਈਕਲ ਅੰਦਰ ਲੱਗੇ, ਉਹਨਾਂ ਮੋਟਰਸਾਈਕਲ ਕੱਢ ਕੇ ਬੂਹੇ ਦੇ ਵਿੱਚ ਹੀ ਸਾੜ ਦਿੱਤੇ। ਦੋ ਮੋਟਰਸਾਈਕਲ ਨਵੇਂ ਮੋਟਰਸਾਈਕਲ ਸੀ, ਉਹ ਦੋਵੇਂ ਸਾੜ ਤੇ। ਉਸ ਤੋਂ ਇਲਾਵਾ ਕੀ ਹੋਇਆ ਵਾ, ਇਹਨਾਂ ਨੇ ਕੋਠਿਆਂ 'ਤੇ ਚੜ੍ਹ ਕੇ ਮੁੰਡਿਆਂ ਨੇ ਸਾਰਿਆਂ ਨੇ ਇਹਨਾਂ ਨੇ ਕੀ ਕੀਤਾ, ਤੋੜੇ ਭਰ ਭਰ ਹਥਿਆਰ ਵੀ ਲਿਆਏ ਆ, ਤੋੜੇ ਭਰ ਭਰ ਰੋੜੇ ਵੀ ਲਿਆਏ ਆ, ਜਿਨ੍ਹਾਂ ਨੂੰ ਆਪਾਂ ਪੱਥਰ ਕਹਿ ਦਿੰਦੇ, ਜਿਹੜੇ ਵੀ ਆਪਾਂ ਚਿਪਸ ਵਾਲੇ ਪੱਥਰ ਹੁੰਦੇ ਆ, ਲਾਈਨਾਂ ਤੋਂ ਜਿਹੜੇ ਚੁੱਕੇ ਗਏ ਇਹਨਾਂ ਨੂੰ ਸਪੈਸ਼ਲ ਲੈ ਕੇ ਆਏ। ਇੰਨਾ ਕੁ ਇਹਨਾਂ ਨੇ ਪੱਥਰ ਰੋੜਾ ਇੰਨਾ ਕੁ ਚਲਾਇਆ ਵਾ ਕਿ ਸਾਡੇ ਸਾਰੇ ਘਰ ਦਾ ਨੁਕਸਾਨ ਹੋ ਗਿਆ। ਜਿਹੜੀ ਅੱਗ ਲਾਈ ਹੈ ਮੋਟਰਸਾਈਕਲਾਂ ਨੂੰ, ਉਹਦੇ ਨਾਲ ਨੁਕਸਾਨ ਇੰਨਾ ਕੁ ਹੋਇਆ ਕਿ ਸਾਰਾ ਘਰ ਜਿਹੜਾ ਨਾ ਦੋ ਮੰਜ਼ਿਲ ਤੱਕ ਕਾਲਾ ਹੋ ਚੁੱਕਾ, ਬਹੁਤ ਜ਼ਿਆਦਾ ਨੁਕਸਾਨ।
ਇਹ ਮਸਲਾ ਕੀ ਹੈ ਤੁਹਾਡਾ ਮੇਨ? ਛੇੜਛਾੜ ਦਾ ਹੀ ਕੀ ਸੀ ਮਸਲਾ?
ਮਸਲਾ ਇਹ ਬਲੈਕਮੇਲਿੰਗ ਦਾ ਹੈ ਕਿ ਸਾਡੀ ਵੱਡੀ ਭਾਬੀ ਉਹਨੂੰ ਬਲੈਕਮੇਲ ਕਰਦਾ, ਅਸੀਂ ਘਰ ਨਹੀਂ ਹੁੰਦੇ ਉਦੋਂ ਕਰਦਾ ਸੀ।
ਹੂੰ। ਹੂੰ। ਹੂੰ।
ਸਾਡੀ ਮੌਜੂਦਗੀ ਦੇ ਵਿੱਚ ਸਾਨੂੰ ਪਤਾ ਨਹੀਂ ਲੱਗਾ, ਸਾਨੂੰ ਬਾਅਦ 'ਚ ਪਤਾ ਲੱਗਾ ਜਦੋਂ ਇਹ ਗੱਲ ਬਾਹਰ ਪਹੁੰਚ ਗਈ, ਲੋਕਾਂ ਤੱਕ ਪਹੁੰਚ ਗਈ, ਉਹਨਾਂ ਨੇ ਸਾਨੂੰ ਦੱਸਿਆ ਵੀ ਆਹ ਕੰਮ ਹੋਣ ਡਿਆ ਜੇ।
ਘਰੇ ਅੰਦਰ ਵੜ ਗਿਆ ਸੀ ਮੁੰਡਾ?
ਹਾਂਜੀ, ਅੰਦਰ ਵੜਨ ਤੱਕ ਉਹਨਾਂ ਨੇ ਉਹੀ ਤੁਹਾਨੂੰ ਦੱਸਿਆ ਕਿ ਅੰਦਰ ਵੜ ਕੇ ਬਲੈਕਮੇਲਿੰਗ ਕਰਕੇ, ਇੱਕ ਵਾਰੀ ਤਾਂ ਬਲੈਕਮੇਲ ਕੀਤਾ, ਅੰਦਰ ਵੜ ਕੇ ਬੜਾ ਕੁਝ ਕੀਤਾ, ਉਹ ਕਹਿੰਦੇ ਅਸੀਂ ਨਹੀਂ ਇਹ ਕੰਮ ਕਰ ਸਕਦੇ।
ਹੂੰ।
ਉਸ ਤੋਂ ਬਾਅਦ ਫਿਰ ਦੁਬਾਰਾ ਆਇਆ ਵਾ, ਦੁਬਾਰਾ ਆਇਆ ਕਿ ਇਹਨੂੰ ਪਤਾ ਲੱਗ ਗਿਆ, ਇਹਨੇ ਭਾਬੀ ਮੇਰੀ ਨੇ ਵੱਡੀ ਨੇ ਉਦੋਂ ਗੇਟ ਬੰਦ ਕਰ ਲਿਆ।
ਅੱਛਾ।
ਉਹਨੇ ਲੈ ਵੀ ਇੰਨੀਆਂ ਕੁ ਲੱਤਾਂ ਮਾਰੀਆਂ ਗੇਟ ਨੂੰ, ਉਦੋਂ ਵੀ ਬਲੈਕਮੇਲਿੰਗ ਕਰਨ ਦੀ ਕੋਸ਼ਿਸ਼ ਕਰਨ ਡਿਆ ਵੀ ਉਹਨੂੰ ਅੰਦਰ ਆਉਣ ਦੇ, ਅਤੇ ਅਸੀਂ ਫਿਰ ਸਾਰਾ ਪਰਿਵਾਰ ਘਰ ਨਹੀਂ ਸੀ ਹੈਗੇ, ਕਿਉਂਕਿ ਕੰਮਾਂ ਕਾਰਾਂ ਵਾਲੇ ਬੰਦੇ ਅਸੀਂ ਤਾਂ ਕੰਮਾਂ ਕਾਰਾਂ 'ਤੇ ਰਹਿਣਾ। ਇਹ ਚੀਜ਼ ਹੋਈ ਸੀ।
ਉਹਦੀ ਕੰਪਲੇਂਟ ਦਿੱਤੀ ਸੀ ਤੇ ਪੁਲਿਸ ਨੇ ਕੀ ਕਾਰਵਾਈ ਕੀਤੀ?
ਪੁਲਿਸ ਪ੍ਰਸ਼ਾਸਨ ਦੀ ਕੋਈ ਕਾਰਵਾਈ ਨਹੀਂ।
ਹਜੇ ਤੱਕ ਨਹੀਂ।
ਇਸੇ ਚੀਜ਼ ਤੋਂ ਅਸੀਂ ਨਿਰਾਸ਼ ਹਾਂ ਕਿ ਪੁਲਿਸ ਪ੍ਰਸ਼ਾਸਨ ਹਜੇ ਤੱਕ ਸੁੱਤਾ ਪਿਆ ਵਾ, 1 ਰੁਪਈਏ ਦੀ ਕਾਰਵਾਈ ਤੱਕ ਨਹੀਂ ਹੋਈ, ਜਿਹਦੇ ਤੋਂ ਅਸੀਂ ਬਹੁਤ ਜ਼ਿਆਦਾ ਨਿਰਾਸ਼ ਹਾਂ।
ਹਜੇ ਵੀ ਨਹੀਂ ਪਤਾ।
ਮੰਗ ਕੀ ਤੁਹਾਡੀ, ਕੀ ਇਨਸਾਫ ਹੋਣਾ ਚਾਹੀਦਾ?
ਮੰਗ ਇਹ ਆ, ਇੱਕ ਤਾਂ ਜਿਨ੍ਹਾਂ ਨੇ ਸਾਰਾ ਨੁਕਸਾਨ ਕੀਤਾ, ਜਿਹੜੇ ਮੁੰਡੇ ਆਏ ਆ, ਸਾਰਿਆਂ ਦੇ ਪਰਚੇ ਹੋਣੇ ਚਾਹੀਦੇ ਆ। ਉਸ ਤੋਂ ਬਾਅਦ ਮੁਹੱਲਾ ਇੰਨਾ ਕੁ ਤੰਗ ਆ, ਮੁਹੱਲੇ ਦੇ ਨਾਲ ਮਿਲ ਕੇ ਅਸੀਂ ਸਾਰੇ ਜਣੇ ਇਹ ਗੱਲ ਕਹਿੰਦੇ ਕਿ ਇਹ ਇੱਥੇ ਰਹਿਣੇ ਨਹੀਂ ਚਾਹੀਦੇ, ਇਹ ਪ੍ਰਵਾਸੀ ਆ, ਆਪਣੇ ਮੁਲਕ ਜਾਣ, ਆਪਣੇ ਮੁਲਕ ਰਹਿਣ, ਜੋ ਮਰਜ਼ੀ ਕਰਨ, ਬਦਮਾਸ਼ੀਆਂ ਕਰੀ ਜਾਣ, ਜੋ ਮਰਜ਼ੀ ਕਰਨ, ਪੰਜਾਬ 'ਚ ਆ ਕੇ ਇਹ ਬਦਮਾਸ਼ੀ ਨਹੀਂ ਕਰ ਸਕਦੇ।
ਜੇ ਬਦਮਾਸ਼ੀ ਕਰਨਗੇ ਤੇ ਸਾਡੀ ਕਾਰਵਾਈ ਇਸ ਤਰ੍ਹਾਂ ਹੀ ਪਰਚਿਆਂ ਦੀ ਹੋਊਗੀ ਤੇ ਇਹਨਾਂ ਨੂੰ ਇੱਥੋਂ ਕੱਢਿਆ ਜਾਊਗਾ।
ਫੜ ਲਏ ਆ, ਬਾਕੀ ਕਰ ਰਹੇ ਆ ਜੀ।
ਸਰ, ਉਹ ਪਰਿਵਾਰ ਦੇ ਵੱਲੋਂ ਵੀ ਇਲਜ਼ਾਮ ਲਗਾਇਆ ਜਾ ਰਿਹਾ ਕਿ ਪੁਲਿਸ ਨੂੰ ਪਹਿਲਾਂ ਵੀ 2 ਮਹੀਨੇ ਪਹਿਲਾਂ ਕੰਪਲੇਂਟ ਦਿੱਤੀ ਸੀ, ਬਟ ਪੁਲਿਸ ਵੱਲੋਂ ਕੋਈ ਕਾਰਵਾਈ ਜਿਹੜੀ ਉਹ ਨਹੀਂ ਕੀਤੀ ਗਈ।
ਚਲੋ ਉਹ ਚੀਜ਼ ਦਾ ਮੈਂ ਵੈਰੀਫਾਈ ਕਰ ਲੈਂਦਾ ਕਿਉਂਕਿ ਮੈਂ ਤਾਂ ਨਿਊਲੀ ਜੁਆਇਨ ਕੀਤਾ ਲਈ।
ਓਕੇ ਸਰ, ਕਾਰਨ ਕੀ ਹੈਗਾ ਸੀ ਝਗੜੇ ਦਾ, ਕੁਝ ਪਤਾ ਲੱਗਾ?
ਹਾਂਜੀ। ਕਾਰਨ ਜੋ ਦੱਸਦੇ ਵੀ ਗਲੀ 'ਚ ਖਲੋਣ ਖਲੋਣ ਤੋਂ ਹੀ ਹੋਇਆ, ਬਾਕੀ ਵੈਰੀਫਾਈ ਕਰ ਰਹੇ ਹਾਂ ਫਿਰ ਵੀ ਡਿਟੇਲ 'ਚ। ਦੋਵੇਂ ਧਿਰਾਂ ਇੱਕ ਦੂਜੇ ਦੇ ਇਲਜ਼ਾਮ ਲਾ ਰਹੀਆਂ ਨੇ।
ਠੀਕ ਹੈ ਸਰ। ਉਹ ਹਾਂਜੀ,
ਹਾਂਜੀ, ਹੈ ਤੇ ਆਂਢੀ ਗੁਆਂਢੀ ਨੇ ਦੋਨੇ ਹੀ। ਤਾਂ ਬਾਕੀ ਕੋਈ ਗੱਲ ਨਹੀਂ ਜੀ, ਪਰਚਾ ਦਰਜ ਹੋ ਰਿਹਾ, ਹੁਣ ਇਨਵੈਸਟੀਗੇਟ ਹੋ ਰਹੀ ਹੈ ਗੱਲ ਸਾਰੀ।
ਉਹ ਕਹਿ ਰਹੇ ਵੀ ਪਰਿਵਾਰ ਦੀ ਕਿਸੇ ਲੇਡੀਜ਼ ਦੇ ਨਾਲ ਵੀ ਛੇੜਛਾੜ ਮੁੰਡੇ ਦੇ ਵੱਲੋਂ ਪਹਿਲਾਂ ਕੀਤੀ ਜਾਂਦੀ ਹੈ।
ਐਸੀ ਗੱਲ ਤਾਂ ਚਲੋ ਹਾਲੀ ਕੋਈ ਧਿਆਨ 'ਚ ਨਹੀਂ ਆਈ ਹੈ, ਫਿਰ ਵੀ ਇਹ ਐਂਗਲ ਨੂੰ ਵੀ ਕੋਈ ਨਹੀਂ ਹੈ ਜੀ, ਦੇਖਿਆ ਜਾਏਗਾ ਸਾਰਾ। ਜੇ ਕੋਈ ਪੁਰਾਣੀ ਕੋਈ ਇਹਨਾਂ ਨੇ ਦਿੱਤੀ ਹੋਈ ਐਪਲੀਕੇਸ਼ਨ, ਉਹ ਵੀ ਚੈੱਕ ਕੀਤਾ ਜਾਊਗਾ ਜੀ।
ਠੀਕ ਹੈ ਸਰ। ਸਰ, ਕਿਸੇ ਲੜਕੇ ਦੀ ਗ੍ਰਿਫਤਾਰੀ ਹੋਈ ਹੈ ਜਿਹਨਾਂ ਲੜਕਿਆਂ ਦੇ ਵੱਲੋਂ ਅੱਗ ਲਗਾਈ ਗਈ ਸੀ ਮੋਟਰਸਾਈਕਲ ਨੂੰ?
ਹਾਂਜੀ,
ਮੈਂ ਕਿਹਾ ਜਿਨ੍ਹਾਂ ਲੜਕਿਆਂ ਦੇ ਵੱਲੋਂ ਮੋਟਰਸਾਈਕਲ ਨੂੰ ਅੱਗ ਲਗਾਈ ਗਈ ਸੀ, ਉਹਨਾਂ ਦੇ ਵੱਲੋਂ ਕਿਸੇ ਦੀ ਗ੍ਰਿਫਤਾਰੀ ਹੋਏਗੀ?
ਦੋ ਮੇਨ ਮੁਲਜ਼ਮ ਫੜ ਲਏ ਜੀ ਇਹਦੇ ਵਿੱਚ, ਗ੍ਰਿਫਤਾਰ ਕਰ ਲਏ ਜੀ।
ਠੀਕ ਹੈ ਸਰ। ਟੋਟਲ ਕਿੰਨੇ ਲੜਕੇ ਹੈਗੇ ਸੀ ਜਿਹੜੇ ਇਹਨਾਂ ਨੇ ਦੱਸੇ ਹੋਣਗੇ, ਕਿੰਨੇ ਲੜਕੇ ਹੈਗੇ ਜਿਨ੍ਹਾਂ ਦੇ ਵੱਲੋਂ ਹਮਲਾ ਕੀਤਾ ਗਿਆ ਸੀ ਘਰ ਦੇ ਉੱਤੇ?
ਉਹਦੇ ਵਿੱਚ ਬਾਈ ਨੇਮ ਜਾਣੇ ਤਾਂ ਮੇਰੇ ਖਿਆਲ 6-7 ਜਾਣੇ ਆ, ਬਾਕੀ ਅਨਨੋਨ ਸੀ, ਤੇ ਜਿਹੜੇ ਘਰ ਵਾਲੇ ਉਹ ਮੇਨ ਦੋ ਮੈਂਬਰ ਦੇ ਫੜੇ ਗਏ ਆ ਜੀ।
ਬਾਕੀਆਂ ਦੀ ਭਾਲ ਕੀਤੀ ਜਾ ਰਹੀ?
ਜੀ ਬਿਲਕੁਲ।
ਠੀਕ ਹੈ ਸਰ, thank you.